ਪ੍ਰੀਵੈਂਟਿਵ ਡਿਟੈਂਸ਼ਨ ਜਿਹੜਾ ਕਾਨੂੰਨ ਆ, ਇਸ ਵੇਲੇ NSA, National Security Act ਥੱਲੇ ਜਿਹਨਾਂ ਲੋਕਾਂ ਨੂੰ ਨਜ਼ਰਬੰਦ ਕੀਤਾ ਜਾਂਦਾ ਵਾ, ਇਹ ਅੰਗਰੇਜ਼ਾਂ ਦੇ ਵੇਲੇ ਦਾ ਕਾਨੂੰਨ ਆ। ਡਿਫੈਂਸ ਆਫ ਇੰਡੀਆ ਐਕਟ 1915 ਦੇ ਵਿੱਚ ਪਹਿਲੀ ਵਾਰੀ ਪ੍ਰੀਵੈਂਟਿਵ ਡਿਟੈਂਸ਼ਨ ਸ਼ੁਰੂ ਹੋਈ ਸੀ। ਉਸ ਵੇਲੇ ਪਹਿਲੀ ਵੱਡੀ ਜੰਗ ਜਿਹੜੀ ਆ ਉਹ ਲੱਗੀ ਹੋਈ ਸੀ। ਸੋ ਸਰਕਾਰ ਨਹੀਂ ਸੀ ਚਾਹੁੰਦੀ ਵੀ ਉਹ ਜੰਗ ਦੇ ਖਿਲਾਫ ਕੋਈ ਬੋਲੇ, ਜਿਹੜਾ ਵੀ ਬੋਲਦਾ ਸੀ ਉਹਨੂੰ ਨਜ਼ਰਬੰਦ ਕਰ ਦਿੱਤਾ ਗਿਆ ਸੀ। ਪਰ ਉਸ ਤੋਂ ਬਾਅਦ ਫਿਰ ਜਦੋਂ ਸਾਨੂੰ ਆਜ਼ਾਦੀ ਮਿਲੀ, ਉਦੋਂ ਪ੍ਰੀਵੈਂਟਿਵ ਡਿਟੈਂਸ਼ਨ ਦੇ ਖਿਲਾਫ ਬਹੁਤ ਸਾਰੇ ਸਾਡੇ ਵਕੀਲ ਵੀ ਸੀ ਕਨਸਟੀਟਿਊਐਂਟ ਅਸੈਂਬਲੀ ਦੇ ਵਿੱਚ, ਜਿਨ੍ਹਾਂ ਨੇ ਸੰਵਿਧਾਨ ਬਣਾਇਆ ਵਾ, ਉਹ ਇਹਦੇ ਖਿਲਾਫ ਸਨ। ਪਰ ਫਿਰ ਇਹ ਸੋਚਿਆ ਗਿਆ ਵੀ ਹੋ ਸਕਦਾ ਵਾ ਕੁਝ ਲੋਕ ਮੁਲਕ ਨੂੰ, ਨਵਾਂ ਨਵਾਂ ਮੁਲਕ ਬਣਿਆ ਵਾ, ਇਹਨੂੰ ਤੋੜਨ ਦੀ ਕੋਸ਼ਿਸ਼ ਕਰਨ, ਉਹਨਾਂ ਨੂੰ ਰੋਕਣ ਵਾਸਤੇ ਪ੍ਰੀਵੈਂਟਿਵ ਡਿਟੈਂਸ਼ਨ ਕੁਝ ਸਾਲਾਂ ਲਈ ਆਪਣੇ ਸੰਵਿਧਾਨ ਦੇ ਵਿੱਚ ਰਹਿਣੀ ਚਾਹੀਦੀ ਹੈ। ਲੇਕਿਨ ਇਹ ਲਗਾਤਾਰ ਉਦੋਂ ਤੋਂ ਬਾਅਦ ਇਹ ਰਹੀ ਔਰ ਫਿਰ ਉਸ ਤੋਂ ਬਾਅਦ 1975-77 ਦੇ ਵਿੱਚ ਇਹਨੂੰ ਮੀਸਾ ਦਾ ਨਾਂ ਦਿੱਤਾ ਗਿਆ, Maintenance of Internal Security Act। ਉਹਦੇ ਥੱਲੇ ਬਹੁਤ ਲੋਕਾਂ ਨੂੰ, ਹਜ਼ਾਰਾਂ ਲੋਕਾਂ ਨੂੰ ਨਜ਼ਰਬੰਦ ਕੀਤਾ ਗਿਆ। ਪੰਜਾਬ ਦੇ ਅਕਾਲੀ ਲੀਡਰਾਂ ਨੂੰ ਵੀ ਉਹਦੇ 'ਚ ਨਜ਼ਰਬੰਦ ਕੀਤਾ ਗਿਆ। ਔਰ ਜਿਸ ਵੇਲੇ 1977 ਦੇ ਵਿੱਚ ਐਮਰਜੈਂਸੀ ਉੱਠੀ ਤੇ ਉਦੋਂ ਮੀਸਾ ਨੂੰ ਖਤਮ ਕਰ ਦਿੱਤਾ ਗਿਆ। ਲੇਕਿਨ 1980 'ਚ ਜਿਸ ਵੇਲੇ ਦੁਬਾਰਾ ਕਾਂਗਰਸ ਸਰਕਾਰ ਆਈ, ਉਦੋਂ ਉਹਨਾਂ ਨੇ ਮੀਸਾ ਨੂੰ ਇੱਕ ਨਵਾਂ ਨਾਂ ਦੇ ਦਿੱਤਾ, NSA, National Security Act। ਔਰ ਉਦੋਂ ਤੋਂ ਬਾਅਦ ਹੁਣ ਤੱਕ ਲਗਾਤਾਰ NSA ਜਿਹੜਾ ਵਾ ਇਹ ਜਾਰੀ ਆ। ਲਿਆਂਦਾ ਕਾਂਗਰਸ ਸਰਕਾਰ ਨੇ, ਕਾਂਗਰਸ ਸਰਕਾਰ ਦੀ ਇਹ ਦੇਣ ਆ, ਲੇਕਿਨ ਹੁਣ ਇਹਨੂੰ ਭਾਜਪਾ ਜਾਂ ਜਿਹੜੀਆਂ ਵੀ ਸਰਕਾਰਾਂ ਆਈਆਂ, ਉਹ ਉਹਦਾ ਇੱਕ ਤਰੀਕੇ ਨਾਲ ਉਪਯੋਗ ਜਾਂ ਦੁਰਉਪਯੋਗ ਕਰਦੀਆਂ ਰਹੀਆਂ ਵਾ। ਇਹਦੇ 'ਚ ਸਹੀ ਆ ਕਿ ਸਾਡੇ ਜਿਹੜੇ ਮੌਲਿਕ ਅਧਿਕਾਰ ਨੇ, ਉਹਨਾਂ ਮੁਤਾਬਕ ਪ੍ਰੀਵੈਂਟਿਵ ਡਿਟੈਂਸ਼ਨ ਨਹੀਂ ਹੋ ਸਕਦੀ, ਟ੍ਰਾਇਲ ਤੋਂ ਬਾਅਦ ਹੀ ਕਿਸੇ ਬੰਦੇ ਨੂੰ ਨਜ਼ਰਬੰਦ ਕੀਤਾ ਜਾ ਸਕਦਾ। ਲੇਕਿਨ ਜਿਹੜੀ ਆਰਟੀਕਲ 22 ਆ, ਉਹਦੇ ਤਹਿਤ ਉਹਦੇ 'ਚ ਕੁਝ ਐਕਸੈਪਸ਼ਨਸ ਨੇ ਵੀ ਜੇ ਵਾਕਈ ਲੋੜ ਪਵੇ, ਜੇ ਕੋਈ ਮੁਲਕ ਨੂੰ ਤੋੜਨ ਦੀ ਕੋਸ਼ਿਸ਼ ਕਰੇ, ਸੁਰੱਖਿਆ ਪੱਖੋਂ ਖਤਰਾ ਹੋਵੇ, ਤੇ ਉਹਨੂੰ ਨਜ਼ਰਬੰਦ ਕੀਤਾ ਜਾ ਸਕਦਾ, ਪਰ ਥੋੜ੍ਹੇ ਸਮੇਂ ਵਾਸਤੇ, 3 ਮਹੀਨਿਆਂ ਲਈ ਉਹਨੂੰ ਨਜ਼ਰਬੰਦ ਕੀਤਾ ਜਾ ਸਕਦਾ। 3 ਮਹੀਨਿਆਂ ਤੋਂ ਵੱਧ ਨਜ਼ਰਬੰਦ ਜੇ ਕਰਨਾ ਹੋਵੇ ਤੇ ਐਡਵਾਈਜ਼ਰੀ ਬੋਰਡ ਦੀ ਸਿਫਾਰਿਸ਼ ਹੋਣੀ ਚਾਹੀਦੀ ਹੈ ਕਿ ਇਹਨੂੰ ਨਜ਼ਰਬੰਦ ਰੱਖਿਆ ਜਾਵੇ ਔਰ ਫਿਰ 1 ਸਾਲ ਲਈ ਨਜ਼ਰਬੰਦ ਕੀਤਾ ਜਾ ਸਕਦਾ। ਲੇਕਿਨ ਦੇਖਿਆ ਗਿਆ ਵਾ ਕਿ ਬਹੁਤ ਸਾਰੇ ਲੀਡਰਾਂ ਨੂੰ 6 ਮਹੀਨੇ, ਸਾਲ, 2 ਸਾਲ, ਹੁਣ ਵੇਖਿਆ ਗਿਆ ਕਿ ਅੰਮ੍ਰਿਤਪਾਲ ਵਾਸਤੇ ਤੀਜਾ ਵਾਰੀ NSA ਜਿਹੜਾ ਵਾ ਇਹ ਲਾਇਆ ਗਿਆ ਵਾ। ਔਰ ਜਦੋਂ ਬੰਦਾ, ਕਿਉਂਕਿ ਹਾਲੀ ਟ੍ਰਾਇਲ ਹੀ ਨਹੀਂ ਹੋਇਆ, ਉਹਨੂੰ ਜੇਲ੍ਹ ਹੀ ਨਹੀਂ ਹੋਈ, ਤੇ ਉਹਨੂੰ ਫਿਰ ਪੈਰੋਲ ਕਿਵੇਂ ਮਿਲੇ? ਹਾਲਾਂਕਿ ਅੰਮ੍ਰਿਤਪਾਲ ਨੂੰ ਪੈਰੋਲ ਦੇ ਉੱਤੇ ਸਹੁੰ ਚੁੱਕਣ ਵਾਸਤੇ ਲਿਆਂਦਾ ਗਿਆ ਵਾ, ਜਾਂ ਪੈਰੋਲ ਕਹਿ ਲਓ ਜਾਂ ਟੈਂਪਰੇਰੀ ਰਿਲੀਜ਼ ਕਹਿ ਲਓ। ਲੇਕਿਨ ਸਿਰਫ ਨਜ਼ਰਬੰਦ ਜਿਹੜਾ NSA ਥੱਲੇ ਹੋਵੇ, ਉਹਨੂੰ ਪੈਰੋਲ ਨਹੀਂ ਮਿਲ ਸਕਦੀ। ਜਿਹਨੂੰ ਉਮਰ ਕੈਦ ਮਿਲੀ ਹੋਵੇ ਜਾਂ ਜਿਹਦੇ ਉੱਤੇ ਬਲਾਤਕਾਰ ਜਾਂ ਕਤਲ ਵਰਗੇ ਕੇਸ ਦੇ ਜੁਰਮ ਹੋਣ, ਉਹਨੂੰ ਪੈਰੋਲ ਮਿਲ ਸਕਦੀ ਹੈ। ਔਰ ਇਸੇ ਪੈਰੋਲ ਦੇ ਤਹਿਤ ਆਪਾਂ ਵੇਖਿਆ ਵਾ ਕਿ ਇੱਕ ਪਾਸੇ ਅੰਮ੍ਰਿਤਪਾਲ ਨੂੰ ਪੈਰੋਲ ਨਹੀਂ ਮਿਲ ਰਹੀ, ਦੂਜੇ ਪਾਸੇ ਗੁਰਮੀਤ ਰਾਮ ਰਹੀਮ, ਜਿਨ੍ਹਾਂ ਦੇ ਉੱਤੇ ਬਲਾਤਕਾਰ ਤੇ ਕਤਲ ਦੇ ਕੇਸ ਨੇ, ਉਹਨੂੰ 2020 ਤੋਂ ਲੈ ਕੇ ਹੁਣ ਤੱਕ 13 ਕਿ 14 ਵਾਰੀ ਪੈਰੋਲ ਮਿਲ ਚੁੱਕੀ ਹੈ। 2025 'ਚ ਤਿੰਨ ਵਾਰੀ ਪੈਰੋਲ ਮਿਲ ਗਈ ਆ। ਪੈਰੋਲ ਦੇ ਵੀ ਨਿਯਮ ਜਿਹੜੇ ਨੇ, ਉਹਨਾਂ ਨੂੰ ਆਪਾਂ ਲਚਕਦਾਰ ਬਣਾਇਆ ਵਾ। 6 ਮਹੀਨੇ ਦੇ ਵਿੱਚ ਵਿੱਚ ਦੁਬਾਰਾ ਪੈਰੋਲ ਨਹੀਂ ਮਿਲ ਸਕਦੀ। ਸੋ ਜੇ 6 ਮਹੀਨੇ ਤੋਂ ਪਹਿਲਾਂ ਬਾਹਰ ਆਉਣਾ ਵਾ ਉਹਨੇ, ਤਾਂ ਉਹਨੂੰ ਫਰਲੋ ਤੇ ਦੇ ਦਿੱਤੀ ਜਾਂਦੀ ਆ। ਪੈਰੋਲ ਥੱਲੇ ਉਹ ਮਹੀਨਾ ਬਾਹਰ ਆ ਸਕਦਾ, ਫਰਲੋ ਥੱਲੇ 15 ਦਿਨ। ਕਿੰਨਾ ਮਜ਼ਾਕ ਹੈ! ਕਾਨੂੰਨ ਦੇ ਨਾਲ ਮਜ਼ਾਕ ਹੋ ਰਿਹਾ। ਕਿਉਂ ਭਲਾ? ਕੀ ਇਸ ਕਰਕੇ ਵੀ ਗੁਰਮੀਤ ਰਾਮ ਰਹੀਮ ਕੋਲ ਵੋਟਾਂ ਵਾ, ਵੋਟ ਬੈਂਕ ਆ, ਉਹ ਚੋਣਾਂ ਦੇ ਵਿੱਚ ਉਹਦੀ ਮਦਦ ਹੋ ਸਕਦੀ ਹੈ? ਫਿਰ ਕਾਨੂੰਨ ਕਾਹਦਾ ਹੋਇਆ? ਸੋ ਅਸੀਂ ਕਾਨੂੰਨ ਨੂੰ ਹੀ ਇੰਨਾ ਲਚਕਦਾਰ ਬਣਾਤਾ। ਦੂਜੇ ਪਾਸੇ ਹੁਣ ਸਰਕਾਰ ਨੇ ਕਿਹਾ ਸੀਗਾ ਕਿ ਲੱਦਾਖ ਨੂੰ, ਕਸ਼ਮੀਰ ਨੂੰ ਸਟੇਟਹੁੱਡ ਦਵਾਂਗੇ। ਯੂਟੀ ਤੋਂ ਉਹਨੂੰ ਇੱਕ ਟੈਂਪਰੇਰੀ ਮੈਜਰ ਵਜੋਂ ਬਣਾਇਆ ਗਿਆ ਔਰ ਜਦੋਂ ਉੱਥੋਂ ਦੇ ਲੋਕੀ ਮੰਗ ਕਰ ਰਹੇ ਆ ਵੀ ਇਹਨੂੰ ਸਟੇਟਹੁੱਡ ਦਿੱਤੀ ਜਾਵੇ ਜਾਂ ਉਹਨੂੰ ਸਿਕਸਥ ਸ਼ਡਿਊਲ 'ਚ ਪਾਇਆ ਜਾਵੇ, ਉਹਨਾਂ ਨਾਲ ਗੱਲਬਾਤ ਕਰਨ ਦੀ ਬਜਾਏ ਉਹਨਾਂ ਦੇ ਜਿਹੜੇ ਆਗੂ ਨੇ, ਜਿਵੇਂ ਸੋਨਮ ਵਾਂਗਚੁਕ ਨੇ, ਉਹਨਾਂ ਨੂੰ ਨਜ਼ਰਬੰਦ ਕਰਕੇ ਜੋਧਪੁਰ ਭੇਜਤਾ ਗਿਆ। ਜਿਵੇਂ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਅਸਾਮ 'ਚ ਭੇਜਤਾ ਗਿਆ, ਉਹਨੂੰ ਜੋਧਪੁਰ ਭੇਜਤਾ ਗਿਆ, ਜਿੱਥੇ ਜਾਣਾ ਇੱਕ ਲੱਦਾਖ ਦੇ ਬੰਦੇ ਵਾਸਤੇ, ਲੇਹ ਦੇ ਵਿੱਚ ਜਿਹੜਾ ਰਹਿੰਦਾ ਹੋਵੇ, ਉਹਦੇ ਵਾਸਤੇ ਉੱਥੇ ਜਾਣਾ ਕਿੰਨਾ ਮੁਸ਼ਕਲ ਹੈ, ਤੁਸੀਂ ਆਪੇ ਅੰਦਾਜ਼ਾ ਲਾ ਲਓ। ਸੋ ਇਹ ਅਸੀਂ ਇਹਨਾਂ ਕਾਨੂੰਨ ਨੂੰ ਲਚਕਦਾਰ ਕਿਉਂ ਬਣਾਇਆ ਹੋਇਆ ਵਾ? ਆਪਣੇ ਸਿਆਸੀ ਲਾਹਾ ਵਾਸਤੇ, ਸਿਆਸੀ ਲਾਹੇ ਵਾਸਤੇ, ਸਿਆਸੀ ਫਾਇਦੇ ਵਾਸਤੇ। ਸੋ ਇਸ ਵੇਲੇ ਲੋੜ ਆ ਕਾਨੂੰਨ ਦੇ ਵਿੱਚ, ਅਸੀਂ ਆਸ ਕਰਦੇ ਹਾਂ ਵੀ ਕੋਈ ਨਾ ਕੋਈ ਸੁਪਰੀਮ ਕੋਰਟ ਜਾਊਗਾ, ਇਹਦੇ 'ਚ ਕੋਈ PIL file ਕਰੂਗਾ ਔਰ NSA ਕਾਨੂੰਨ ਦੇ ਵਿੱਚ ਇੱਕ ਸੋਧ ਹੋਣੀ ਚਾਹੀਦੀ ਆ। ਇੱਕ ਤੇ ਕਾਨੂੰਨ ਬਰਾਬਰ ਹੋਵੇ, ਸੋਧ ਇਹੋ ਜਿਹੀ ਵੀ ਹੋਣੀ ਚਾਹੀਦੀ ਆ ਵੀ ਜੇ ਪੈਰੋਲ ਮਿਲਣੀ ਵੀ ਆ, ਜਿਹਨੂੰ ਸਜ਼ਾ ਉਮਰ ਕੈਦ ਮਿਲੀ ਹੋਈ ਆ, ਤੇ ਘੱਟੋ ਘੱਟ ਉਹ ਆਪਣੀ ਅੱਧੀ ਸਜ਼ਾ ਜਾਂ ਤੀਜਾ ਹਿੱਸਾ ਸਜ਼ਾ ਤੇ ਪੂਰੀ ਕਰ ਲਏ, ਉਸ ਤੋਂ ਪਹਿਲਾਂ ਕਿ ਬਾਹਰ ਆਵੇ ਉਹ। ਜਿਵੇਂ ਕੈਨੇਡਾ ਦੇ ਵਿੱਚ ਆ, ਤੁਸੀਂ ਹੈਰਾਨ ਹੋਗੇ, ਕੈਨੇਡਾ ਦੇ ਵਿੱਚ ਤੁਹਾਨੂੰ ਇੱਕ ਜਿਹੜਾ ਉੱਥੇ ਕੈਦੀ ਆ, ਉਹਨੂੰ ਪੈਰੋਲ ਤਦ ਹੀ ਮਿਲ ਸਕਦੀ ਆ ਜੇ ਉਹ ਆਪਣੀ ਤੀਜਾ ਹਿੱਸਾ ਸਜ਼ਾ ਪੂਰੀ ਕਰ ਚੁੱਕਾ ਹੋਵੇ ਔਰ ਜਿਹਨੂੰ ਉਮਰ ਕੈਦ ਮਿਲੀ ਆ ਜਾਂ 25 ਸਾਲ ਤੋਂ ਵੱਧ ਦੀ ਸਜ਼ਾ ਮਿਲੀ ਆ, ਉਹਨੂੰ ਪੈਰੋਲ ਮਿਲ ਹੀ ਨਹੀਂ ਸਕਦੀ। ਸੋ ਸਾਨੂੰ ਵੀ ਕਾਨੂੰਨ ਦੇ ਵਿੱਚ ਜੇ NSA, ਵੈਸੇ ਤੇ ਮੇਰੇ ਹਿਸਾਬ ਦੇ ਨਾਲ NSA ਹੋਣਾ ਹੀ ਨਹੀਂ ਚਾਹੀਦਾ, ਪ੍ਰੀਵੈਂਟਿਵ ਡਿਟੈਂਸ਼ਨ ਕਾਨੂੰਨ ਹੋਣਾ ਹੀ ਨਹੀਂ ਚਾਹੀਦਾ। ਕਾਨੂੰਨ ਬਥੇਰੇ ਨੇ ਜਿਨ੍ਹਾਂ ਥੱਲੇ ਲੋਕਾਂ ਨੂੰ ਨਜ਼ਰਬੰਦ ਕੀਤਾ ਜਾ ਸਕਦਾ ਵਾ, ਪਰ ਜੇ ਪ੍ਰੀਵੈਂਟਿਵ ਡਿਟੈਂਸ਼ਨ ਆਰਟੀਕਲ 22 ਦੀ ਸੇਧ ਲੈਂਦੇ ਹੋਏ ਰੱਖਣਾ ਵੀ ਚਾਹੁੰਦੇ ਅਸੀਂ, ਤੇ ਫਿਰ NSA ਦੇ ਲਾਅ ਇੱਕ ਤੇ ਹੋਣੇ ਚਾਹੀਦੇ ਆ ਸਾਰੇ ਥਾਵਾਂ ਤੇ ਇੱਕੋ ਜਿਹੇ, ਸੇਮ ਹੋਣੇ ਚਾਹੀਦੇ ਆ ਸਾਰੇ ਕਾਨੂੰਨ ਸਾਰੇ ਲੋਕਾਂ ਵਾਸਤੇ। ਹੁਣ ਕਿਸੇ ਸਟੇਟ 'ਚ ਹੋਰ ਕਾਨੂੰਨ ਹੈ NSA ਦਾ, ਕਿਸੇ ਸਟੇਟ ਦੇ ਵਿੱਚ ਹੋਰ ਕਾਨੂੰਨ ਹੈ। ਸੋ ਕਾਨੂੰਨ ਸੇਮ ਹੋਵੇ, ਲਾਗੂ ਉਹਨੂੰ ਸੇਮ ਤਰੀਕੇ ਨਾਲ ਕੀਤਾ ਜਾ ਸਕੇ ਔਰ ਵੋਟਾਂ ਦੇ ਲਾਹੇ ਲੈਣ ਵਾਸਤੇ, ਵੋਟਾਂ 'ਚ ਲਾਹੇ ਲੈਣ ਵਾਸਤੇ ਉਹਦੀ ਦੁਰਵਰਤੋਂ ਨਾ ਹੋਵੇ। ਸੋ ਮੇਰੇ ਹਿਸਾਬ ਦੇ ਨਾਲ ਕਾਨੂੰਨ ਦੇ ਵਿੱਚ, NSA ਦੇ ਵਿੱਚ, ਸੰਵਿਧਾਨ ਦੇ ਵਿੱਚ ਡੈਫੀਨੇਟਲੀ ਇੱਕ ਸੋਧ ਲਿਆਉਣ ਦੀ ਲੋੜ ਆ, ਤਾਂ ਕਿ ਵੱਖਰੇ ਲੋਕਾਂ ਵਾਸਤੇ ਵੱਖਰੇ ਨਿਯਮ ਜਾਂ ਕਾਨੂੰਨ ਇਸ ਮੁਲਕ ਦੇ ਵਿੱਚ ਨਾ ਹੋਣ। Law has to be the same for everyone. ਇਹ ਮੇਰਾ ਮੰਨਣਾ ਵਾ।